ਨਾ ਮੰਨਣ। ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਹੋਇਆ, ਉਹਨੂੰ ਗੋਲੀ ਚੱਲਣ ਤੋਂ ਬਾਅਦ ਨਵੇਂ ਅਰਥਾਂ 'ਚ ਦੇਖਣਾ ਸ਼ੁਰੂ ਕਰ ਦਿੱਤਾ। ਜਿਹੜਾ ਮਨੁੱਖ ਇੱਕ ਹਫ਼ਤਾ ਪਹਿਲਾਂ ਦੁਨੀਆ 'ਚ ਧਰਤੀ ਦੇ ਵਸਦੇ ਸਾਰੇ ਸਿੱਖਾਂ ਤੋਂ ਵੱਧ ਦੋਸ਼ਾਂ ਦਾ ਭਾਗੀ ਮੰਨਿਆ ਜਾਂਦਾ ਸੀ, ਲੋਕਾਂ ਨੇ ਉਹਨੂੰ ਨਿਮਾਣਾ, ਸੇਵਾਦਾਰ ਤੇ ਹੋਰ ਸਾਰੇ ਵਿਸ਼ੇਸ਼ਣਾਂ ਨਾਲ ਨਵਾਜਣਾ ਸ਼ੁਰੂ ਕਰ ਦਿੱਤਾ, ਸਿਰਫ ਗੋਲੀ ਚੱਲਣ ਦੀ ਆਵਾਜ਼ ਸੁਣਨ ਤੋਂ ਬਾਅਦ। ਇਹ ਧਰਮ ਇਤਿਹਾਸ ਦੀ ਸਮਝ ਨਹੀਂ ਹੈ, ਇਹ ਮਨੁੱਖਤਾਵਾਦੀ ਪੱਖ ਵੀ ਨਹੀਂ ਹੈ, ਇਹ ਨਿਰੋਲ ਡਰ ਦੀ ਰਾਜਨੀਤੀ ਦਾ ਪ੍ਰਗਟਾਵਾ ਹੈ ਕਿ ਅਕਾਲ ਤਖਤ ਦੇ ਸਨਮੁਖ ਸਾਡੇ ਪੁਰਖੇ ਆਪਣਾ ਸੀਸ ਲੈ ਕੇ ਹਾਜ਼ਰ ਹੋਏ ਇੱਕ ਤਰੀਕੇ ਨਾਲ, ਪਰ ਇਸ ਵਾਰ ਇੱਕ ਬੰਦਾ ਕੁਰਸੀ ਲੈ ਕੇ ਹਾਜ਼ਰ ਹੋਇਆ। ਇਹ ਸਿੱਖਾਂ ਦੀ ਜਿਹੜੀ ਪਰੰਪਰਾ ਹੈ, ਉਹਦੇ ਨਾਲ ਸੰਬੰਧਿਤ ਜਿੰਨੀਆਂ ਵੀ ਸੰਪਰਦਾਵਾਂ ਨੇ, ਜਥੇ ਨੇ, ਜਥੇਬੰਦੀਆਂ ਨੇ, ਮੈਨੂੰ ਨਹੀਂ ਪਤਾ ਕਿ ਕਿਸੇ ਨੇ ਇਹਦੇ ਤੇ ਕਿਉਂ ਸਵਾਲ ਨਹੀਂ ਕਰਿਆ, ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਇਹ ਗੱਲਾਂ ਬਿਲਕੁਲ ਲੀਕ ਤੋਂ ਹਟ ਕੇ ਨੇ। ਪਹਿਲਾਂ ਜਿੰਨਿਆਂ ਵੀ ਲੋਕਾਂ ਨੂੰ ਸਜ਼ਾ ਸੁਣਾਈ ਗਈ, ਤਨਖਾਹ ਲਾਈ ਗਈ, ਕਿਸੇ ਨੂੰ ਵੀ ਚੋਲਾ ਪਾਉਣ ਦੀ ਆਦੇਸ਼ ਨਹੀਂ ਹੋਇਆ, ਉਹਨੂੰ ਆਗਿਆ ਨਹੀਂ ਦਿੱਤੀ ਗਈ। ਨਾ ਹੀ ਕਿਸੇ ਨੂੰ ਸਿੱਖਾਂ ਦਾ ਰਵਾਇਤੀ ਹਥਿਆਰ ਬਰਛਾ ਫੜਨ ਦੀ ਆਗਿਆ ਦਿੱਤੀ ਗਈ। ਇਹ ਪਹਿਲੀ ਵਾਰੀ ਐਸਾ ਵਾਪਰਿਆ ਕਿ ਮਨੁੱਖ ਨੂੰ ਕੁਰਸੀ ਵੀ ਮਿਲੀ, ਚੋਲਾ ਵੀ ਮਿਲਿਆ, ਬਰਛਾ ਵੀ ਦਿੱਤਾ ਗਿਆ, ਸਿੱਖਾਂ ਦਾ ਰਵਾਇਤੀ ਹਥਿਆਰ, ਤੇ ਨਾਲ ਹੀ ਗੁਰੂ ਰਾਮਦਾਸ ਦੇ ਦਰ ਤੇ ਬਾਹਰ ਬੈਠਣ ਦਾ ਸੁਭਾਗ ਵੀ ਦਿੱਤਾ ਗਿਆ। ਇਹ ਸਜ਼ਾ ਜਾਂ ਤਨਖਾਹ ਦੀ ਥਾਂ ਤੇ ਸਭ ਤੋਂ ਵੱਡਾ ਸਨਮਾਨ ਹੈ। ਸ਼ਾਇਦ ਇਹਦੇ 'ਚ ਇੱਕੋ ਚੀਜ਼ ਦੀ ਘਾਟ ਸੀ ਕਿ ਜੇ ਉਹਨੂੰ ਫਰਲਾ ਦੇ ਦਿੰਦੇ ਤਾਂ ਸਿੱਖਾਂ ਦੇ ਘਰੇ ਵੱਧ ਤੋਂ ਵੱਧ ਸਨਮਾਨ ਦੀ ਰਸਮ ਪੂਰੀ ਹੋ ਜਾਣੀ ਸੀ। ਅਸਲ 'ਚ ਰਾਜਨੀਤੀ ਇਹੀ ਹੁੰਦੀ ਹੈ ਕਿ ਜੋ ਤੁਹਾਨੂੰ ਦਿਸ ਰਿਹਾ ਹੈ ਉਹ ਉਵੇਂ ਨਾ ਹੋ ਕੇ ਹੋਰ ਤਰ੍ਹਾਂ ਹੋਵੇ। ਸਿੱਖਾਂ ਦੀ ਜਿਹੜੀ ਪ੍ਰਬੰਧਕ ਸੰਸਥਾ ਹੈ, ਉਹਦੇ ਬੰਨਿਓ ਗੁਰਦੁਆਰਿਆਂ ਨੂੰ ਸੇਵਾ ਸੰਭਾਲ ਦੇ ਨਾਂ ਤੇ ਢਾਇਆ ਜਾਣਾ, ਬਦਲਿਆ ਜਾਣਾ ਸਦੀਵੀ ਰਾਜਨੀਤੀ ਦਾ ਹਿੱਸਾ ਹੈ। ਦੋਨੇ ਮੁੱਦੇ ਸਿੱਖਾਂ ਲਈ ਸਦੀਵੀ ਰੂਪ ਦੇ ਵਿੱਚ ਅਹਿਮ ਹਨ। ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਦਾ ਮਸਲਾ, ਗੁਰੂ ਦੀਆਂ ਨਿਸ਼ਾਨੀਆਂ ਗੁਰੂ ਧਾਮਾਂ ਨੂੰ ਢਾਉਣ ਦਾ ਮਸਲਾ, ਗੁਰੂ ਦੇ ਝੰਡੇ ਬੁੰਗਿਆਂ ਨਿਸ਼ਾਨਾਂ ਦਾ ਅਦਬ ਤੇ ਗੁਰੂ ਦਾ ਗੁਰੂ ਗ੍ਰੰਥ ਸਾਹਿਬ ਵਜੋਂ ਅਦਬ ਸਾਡੇ ਧਰਮ ਰਾਜਨੀਤੀ ਦਾ ਧੁਰਾ ਹਨ।